ਆ ਲੈ ਗੰਗੂ ਪਾਪੀਆ ਲਾਹਣਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਇਹ ਹੈ ਜੀ ਗੰਗੂ ਬ੍ਰਾਹਮਣ ਦਾ ਘਰ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘਰ ਦਾ ਰਸੋਈਆ ਸੀ। ਗੰਗੂ ਜੋ ਛੋਟੇ ਸਾਹਿਬਜ਼ਾਦੇ ਤੇ Mata Gujri ਜੀ ਨੂੰ ਆਪਣੇ ਪਿੰਡ ਸਹੇੜੀ ਲੈ ਆਇਆ ਤੇ ਇੱਥੋਂ ਮਾਇਆ ਦੇ ਲਾਲਚ ਦੇ ਵਿੱਚ ਜਾ ਕੇ ਕੋਤਵਾਲੀ ਫੜਾ ਦਿੱਤਾ। ਅੱਜ ਅਸੀਂ ਪਹੁੰਚੇ ਹੋਏ ਜੀ Ganggu da pind Sheri ਤੇ ਤੁਹਾਨੂੰ ਵੀ ਦਿਖਾਵਾਂਗੇ Gangu da ghar ਪੁਰਾਣਾ ਜਿਹੜਾ ਸੰਭਾਲਿਆ ਹੋਇਆ ਉਸੇ ਤਰ੍ਹਾਂ, ਤੇ ਉਹ ਪਲੰਘ ਜਿਸ ਤੇ ਛੋਟੇ ਸਾਹਿਬਜ਼ਾਦੇ ਤੇ Mata Gujri ਜੀ ਬੈਠੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਸੀਂ ਸਫਰੇ ਸ਼ਹਾਦਤ ਦੇ ਸਾਡੇ ਨਾਲ ਨਾਲ ਦਰਸ਼ਨ ਕਰ ਰਹੇ ਗੁਰਦੁਆਰਾ ਸਾਹਿਬਾਨ ਦੇ, ਤੇ ਹੁਣ ਆਪਾਂ ਪਹੁੰਚੇ ਹੋਏ ਹਾਂ ਜੀ ਗੰਗੂ ਬਾਹਮਣ ਦੇ ਘਰ। ਗੰਗੂ ਬ੍ਰਾਹਮਣ ਨੂੰ ਤੁਸੀਂ ਜਾਣਦੇ ਸਾਰੇ ਬਈ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਹੇੜੀ ਲੈ ਆਇਆ ਆਪਣੇ ਪਿੰਡ ਤੇ ਇੱਥੋਂ ਫਿਰ ਅੱਗੇ ਕੋਤਵਾਲੀ ਫੜਾ ਦਿੱਤੇ। ਤੇ ਇਹ ਗੰਗੂ ਬ੍ਰਾਹਮਣ ਦਾ ਘਰ ਹੈ, Gurudwara Atak Sahib, ਜਿੱਥੇ ਰਾਤ ਅਟਕੇ ਉਹ। ਤੇ ਚੱਲਦੇ ਹਾਂ ਜੀ ਗੁਰੂ ਘਰ ਦੇ ਅੰਦਰ ਤੇ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ। ਆਓ ਚੱਲਦੇ ਹਾਂ ਜੀ। ਆਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੁਸੀਂ ਚਾਹੋ ਤਾਂ ਵੀਡੀਓ ਨੂੰ ਰੋਕ ਕੇ ਇਤਿਹਾਸ ਵੀ ਪੜ੍ਹ ਸਕਦੇ ਹੋ। ਇਹ ਹੈ ਜੀ Gangu da ghar, ਜੋ ਕਿ ਪੁਰਾਣਾ ਉਸੇ ਤਰੀਕੇ ਦੇ ਨਾਲ ਸੰਭਾਲਿਆ ਹੋਇਆ ਤਾਂ ਕਿ ਸੰਗਤਾਂ ਆ ਕੇ ਦਰਸ਼ਨ ਕਰ ਸਕਣ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿਸ ਜਗ੍ਹਾ ਤੇ Mata Gujri ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਇਸ ਜਗ੍ਹਾ ਤੇ ਆ ਕੇ ਰਹੇ। ਇਤਿਹਾਸ ਸਾਰੇ ਹੀ ਜਾਣਦੇ ਹਨ। ਜਦੋਂ ਪਰਿਵਾਰ ਵਿਛੋੜਾ ਹੋਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਤੇ Mata Gujri ਜੀ ਇਸ ਪਿੰਡ ਦੇ ਵੱਲ ਪੈ ਜਾਂਦੇ ਨੇ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਗੰਗੂ ਰਸੋਈਆ, ਜੋ ਕਿ ਉਹਨਾਂ ਦੀ ਰਸੋਈਆ ਹੁੰਦਾ ਸੀ ਅਨੰਦਪੁਰ ਸਾਹਿਬ ਵਿਖੇ, ਉਹ ਮਿਲ ਜਾਂਦਾ ਹੈ ਤੇ ਉਹ ਉਹਨਾਂ ਨੂੰ ਉੱਥੋਂ ਆ ਕੇ ਇਸ ਸਥਾਨ ਤੇ ਆਪਣੇ ਪਿੰਡ ਸਹੇੜੀ ਲੈ ਆਉਂਦਾ ਹੈ। ਆਹ ਉਹ ਪਵਿੱਤਰ ਪਲੰਘ ਹੈ ਜੀ ਜਿਸ ਤੇ ਕਿਸੇ ਟਾਈਮ ਛੋਟੇ ਸਾਹਿਬਜ਼ਾਦੇ ਤੇ Mata Gujri ਜੀ ਬਿਰਾਜਮਾਨ ਹੋਏ। ਇਹ ਜਿਹੜਾ ਘਰ ਹੈ ਉਸੇ ਤਰ੍ਹਾਂ ਦਾ ਪੁਰਾਣਾ ਸਾਂਭਿਆ ਹੋਇਆ ਹੈ ਤਾਂ ਜੋ ਸੰਗਤਾਂ ਆ ਕੇ ਦਰਸ਼ਨ ਕਰ ਸਕਣ। ਤੇ ਫਿਰ ਮਾਇਆ ਦੇ ਲਾਲਚ ਦੇ ਵਿੱਚ ਮੋਹਰਾਂ ਨੂੰ ਦੇਖ ਕੇ ਮਨ ਬੇਈਮਾਨ ਹੋ ਗਿਆ ਤੇ ਉਸਨੇ Mata Gujri ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੇ ਸਿਪਾਹੀਆਂ ਨੂੰ ਖਬਰ ਦੇ ਕੇ ਕੈਦ ਕਰਵਾ ਦਿੱਤਾ। ਸੋ ਇਹ ਹੈ ਜੀ ਉਹ ਘਰ, ਪਵਿੱਤਰ ਘਰ, ਜਿਸ ਘਰ ਦੇ ਵਿੱਚ Shote sahibzade ਤੇ Mata Gujri ਜੀ, ਉਹਨਾਂ ਦੇ ਚਰਨ ਪਏ, ਇਸ ਅਸਥਾਨ ਤੇ ਉਹ ਆ ਕੇ ਰਹੇ। ਸੋ ਇਹ ਪਿੰਡ ਹੈ ਜੀ ਸਹੇੜੀ। ਰੋਪੜ ਤੋਂ ਮੋਰਿੰਡੇ ਨੂੰ ਜਾਂਦੇ ਹੋਏ ਬਿਲਕੁਲ ਮੇਨ ਰੋਡ ਤੇ ਇਹ ਪਿੰਡ ਹੈ ਜੀ ਸਹੇੜੀ। ਤੇ ਸਹੇੜੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜੀ, Gurudwara Atak Sahib. Mata Gujri ਜੀ ਤੇ Shote sahibzade ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਅਟਕੇ, ਇਸ ਕਰਕੇ ਇਸ ਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਅਟਕ ਸਾਹਿਬ। ਸੋ ਜਿੰਨੀ ਵੀ ਸੰਗਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਤੇ ਆਉਂਦੀ ਹੈ ਤੇ ਨਾਲ ਦੀ ਨਾਲ ਉਹ ਇਸ ਸਥਾਨ ਦੇ ਦਰਸ਼ਨ ਵੀ ਜ਼ਰੂਰ ਕਰਕੇ ਜਾਂਦੇ ਨੇ। ਤੇ ਤੁਸੀਂ ਵੀ ਜਦ ਕਦੇ ਵੀ ਮੌਕਾ ਮਿਲਿਆ ਇਸ ਸਥਾਨ ਤੇ ਆਉਣ ਦਾ ਫਤਿਹਗੜ੍ਹ ਸਾਹਿਬ ਦੇ ਵੱਲ, ਤੇ ਆ ਕੇ ਤੁਸੀਂ ਇਸ ਪਵਿੱਤਰ ਜਗ੍ਹਾ ਦੇ ਵੀ ਦਰਸ਼ਨ ਕਰ ਸਕਦੇ ਹੋ। Gangu da ghar ਪਵਿੱਤਰ ਹੋ ਗਿਆ Mata Gujri ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਦੇ ਨਾਲ। ਸੋ ਅਸੀਂ ਵੀ ਅੱਜ ਇਸ ਸਥਾਨ ਦੇ ਪਹਿਲੀ ਵਾਰ ਦਰਸ਼ਨ ਕੀਤੇ ਹਨ। ਸੋ ਉਮੀਦ ਹੈ ਜੀ ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਜ਼ਰੂਰ ਕੀਤੇ ਹੋਣਗੇ। ਸੋ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸੋ ਮਿਲਾਂਗੇ ਜੀ ਕਿਸੇ ਫਿਰ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।